ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਨਾਬਾਲਗਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਕਾਰ ਦੇ ਵੱਲੋਂ ਇੱਕ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ, ਜਿਸ ਮੋਟਰਸਾਈਕਲ ਤੇ ਦੋਵੇਂ ਨੌਜਵਾਨ ਜਿਹੜਾ ਨੇ ਉਹ ਸਵਾਰ ਸਨ, ਤਾਂ ਟੱਕਰ ਮਾਰਨ ਤੋਂ ਬਾਅਦ ਕਾਰ ਵਾਲਾ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਤੇ ਦੋਵੇਂ ਜਿਹੜਾ ਨੇ ਹੇਠਾਂ ਡਿੱਗ ਜਾਂਦੇ ਨੇ ਤੇ ਦੋਵਾਂ ਦੇ ਸਿਰ ਦੇ ਉੱਤੇ ਗੰਭੀਰ ਸੱਟ ਲੱਗਣ ਦੇ ਕਾਰਨ ਮੌਕੇ ਤੇ ਹੀ ਦੋਵੇਂ ਨੌਜਵਾਨ ਜਿਹੜਾ ਨੇ ਉਹ ਦਮ ਤੋੜ ਜਾਂਦੇ ਨੇ। ਜਿਸ ਤੋਂ ਬਾਅਦ ਹੁਣ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੇ ਮ੍ਰਿਤਕਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਮ੍ਰਿਤਕ ਦੀ ਪਛਾਣ ਲੱਕੀ ਦੇ ਵਜੋਂ ਹੋਈ ਹੈ, ਜੋ ਘੁੜਗਾ ਪਿੰਡ ਦਾ ਰਹਿਣ ਵਾਲਾ ਸੀ, ਤੇ ਦੂਸਰੇ ਦੀ ਸਿਮਰਜੀਤ ਸਿੰਘ ਨਾਮ ਤੋਂ ਜਿਹੜੀ ਹੈ ਪਛਾਣ ਹੋਈ ਹੈ। ਜੇਕਰ ਗੱਲ ਕੀਤੀ ਜਾਵੇ ਲੱਕੀ ਦੀ ਤਾਂ ਲੱਕੀ ਦੀ ਉਮਰ 16 ਸਾਲ ਦੱਸੀ ਜਾ ਰਹੀ ਹੈ ਤੇ ਲੱਕੀ 6 ਭੈਣਾਂ ਦਾ ਇਕਲੌਤਾ ਭਰਾ ਸੀ। ਜਿਸ ਤੋਂ ਬਾਅਦ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ ਤੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਉੱਥੇ ਜਿਹੜਾ ਹੈ ਇੱਕ ਇਨਸਾਫ ਦੀ ਮੰਗ ਵੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕਾਰ ਚਾਲਕ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਈ ਜਾਵੇ। ਉੱਥੇ ਹੀ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਦੋਹਾਂ ਨੌਜਵਾਨਾਂ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਜਲੰਧਰ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਇਹ ਐਕਸੀਡੈਂਟ ਹੋਇਆ ਹੈ ਤੇ ਐਕਸੀਡੈਂਟ ਇੰਨਾ ਭਿਆਨਕ ਸੀ ਕਿ ਦੋਹੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇੱਕ ਨੌਜਵਾਨ 6 ਭੈਣਾਂ ਦਾ ਇਕਲੌਤਾ ਭਰਾ ਸੀ ਤੇ ਦੋਵੇਂ ਨੌਜਵਾਨ ਜਿਹੜਾ ਨੇ ਉਹ ਨਾਬਾਲਗ ਨੇ। ਇੱਕ ਦੀ ਉਮਰ 16 ਸਾਲ ਤੇ ਇੱਕ ਦੀ 17 ਸਾਲ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਹਾਦਸੇ ਦੇ ਵਿੱਚ ਦੋਹੇ ਨੌਜਵਾਨ ਜਿਹੜਾ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਚਸ਼ਮਦੀਦ ਤੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਇਹ ਮੁੰਡੇ ਮੋਟਰਸਾਈਕਲ ਤੇ ਸੀਗੇ, ਹੋਂਡਾ ਮੋਟਰਸਾਈਕਲ ਸੀ ਇਹਨਾਂ ਦੇ ਕੋਲ। ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਗੁਰਾਇਆਂ ਵੱਲੋਂ ਆ ਰਿਹਾ ਸੀ, ਬੁੱਪਾਰਾਂ ਵੱਲੋਂ ਆ ਰਿਹਾ ਸੀ ਜਾਂ ਢੇਸੀਆਂ ਤੋਂ ਜਾ ਰਿਹਾ ਸੀ ਇੱਧਰ ਨੂੰ। ਹੁਣ ਮਤਲਬ ਦੇਖਣ ਵਾਲੀ ਗੱਲ ਤਾਂ ਇਹ ਆ ਕਿ ਮਤਲਬ ਮੋਟਰਸਾਈਕਲ ਨੂੰ ਕੋਈ ਬੜਾ ਨੁਕਸਾਨ ਨਹੀਂ ਹੋਇਆ ਹੈਗਾ। ਦੋਨਾਂ ਮੁੰਡਿਆਂ ਦੇ ਸਿਰ ਦੇ ਵਿੱਚ ਮਤਲਬ ਜ਼ਿਆਦਾ ਇੰਜਰੀ ਆ ਤੇ ਮੌਕੇ ਦੇ ਉੱਪਰ ਮਤਲਬ ਜਦੋਂ ਤੱਕ ਅਸੀਂ ਆਏ ਸੀਗੇ ਤੇ ਮੁੰਡਿਆਂ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਕਾਫੀ ਖੂਨ ਵਗੈਰਾ ਸਿਰ ਚੋਂ ਨਿਕਲਿਆ ਤੇ ਹੁਣ ਬੋਡੀਆਂ ਸਿਵਲ ਹਸਪੀਟਲ ਫਿਲੌਰ ਭੇਜ ਦਿੱਤੀਆਂ ਆ। ਬਾਕੀ ਹੁਣ ਦੇਖਦੇ ਆ ਸਵੇਰ ਨੂੰ ਕੀ ਹੈਪਨ ਹੋਇਆ ਇਹ ਵਾਲਾ, ਕੀ ਕਿਹਦੇ ਨਾਲ ਘਟਨਾ ਹੋਈ ਆ, ਦੁਰਘਟਨਾ ਹੋਈ ਆ, ਕਿਉਂਕਿ ਸਾਡੇ ਦੇਖਣ ਦੇ ਵਿੱਚ ਤਾਂ ਇਹ ਆ ਕਿ ਮੋਟਰਸਾਈਕਲ ਦਾ ਕੋਈ ਨੁਕਸਾਨ ਨਹੀਂ ਹੋਇਆ ਇੰਨਾ। ਮਤਲਬ ਜਾਂ ਤਾਂ ਸਿਰ ਦੇ ਉੱਪਰ ਦੀ ਉਹਨਾਂ ਦੇ ਕੋਈ ਟਾਇਰ ਲੰਘ ਗਿਆ ਜਾਂ ਕੋਈ ਮਤਲਬ ਕੋਈ ਭਾਰੀ ਚੀਜ਼ ਜਿਹੜੀ ਹੈਗੀ ਆ ਉਹਨੇ ਉਹਨਾਂ ਨੂੰ ਮਤਲਬ ਇੰਜਰੀ ਦਿੱਤੀ ਆ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਬੱਚੇ, ਮੁੰਡਾ ਇੱਕ ਪੜ੍ਹਦਾ, ਇੱਕ ਰਾਜ ਮਿਸਤਰੀ ਆ। ਔਰ ਗੱਲ ਇਹ ਆ ਕਿ ਮਤਲਬ ਦੋਨੇ ਮੁੰਡੇ ਯੰਗ ਆ ਔਰ ਇੱਕ ਮੁੰਡੇ ਦੀਆਂ ਦੋ ਭੈਣਾਂ ਆ, ਉਹ ਵੀ ਵਿਆਹੁਣ ਵਾਲੀਆਂ ਆ। ਇੱਕ ਮੁੰਡੇ ਦੀਆਂ ਛੇਆਂ ਭੈਣਾਂ ਦਾ ਛੋਟਾ ਭਰਾ ਆ, ਮਸੀਂ ਮਾਪਿਆਂ ਨੇ ਉਹਨੂੰ ਸੁੱਖਾਂ ਮੰਗ ਕੇ ਲਿਆ ਸੀਗਾ ਤੇ ਬਹੁਤ ਮਾੜਾ ਹਾਲ ਆ ਮਾਪਿਆਂ ਦਾ, ਸਾਂਭ ਨਹੀਂ ਹੁੰਦੇ ਹੈਗੇ।
ਬਹੁਤ ਮਾੜਾ ਹੋਇਆ ਜੀ, ਹੁਣ ਮਤਲਬ ਕਹਿ ਨਹੀਂ ਸਕਦੇ ਕੁਛ ਵੀ, ਇੰਨਾ ਧੱਕਾ ਲੱਗਾ।
ਭਾਜੀ, ਕੀ ਨਾਮ ਹੈ ਜਿਹੜੇ ਮ੍ਰਿਤਕਾਂ ਦਾ ਨਾਮ ਕੀ ਹੈ ਜੀ?
ਇਹ ਇੱਕ ਸਿਮਰਜੀਤ ਦਾ ਮੁੰਡੇ ਦਾ ਨਾਲ ਇੱਕ ਦਾ, ਤੇ ਦੂਸਰੇ ਨੂੰ ਸ਼ਾਇਦ ਕੱਚਾ ਨਾਂ ਬੱਬਾ ਕਹਿੰਦੇ ਆ।
ਇਹਦੇ ਵਿੱਚ ਤਕਰੀਬਨ 8 ਕੁ ਵਜੇ ਦੇ ਕਰੀਬ ਇੱਕ ਐਕਸੀਡੈਂਟ ਹੋਇਆ। ਦੋ ਨੌਜਵਾਨ ਯੰਗ ਮੁੰਡੇ ਜਿਹੜੇ ਆ, ਉਹ ਗੁਰਾਇਆਂ ਦੀ ਸਾਈਡ ਨੂੰ ਜਾ ਰਹੇ ਸੀਗੇ ਸੰਘ ਢੇਸੀਆਂ ਵੱਲ ਨੂੰ। ਜਿਹੜੀ ਪੁਲੀ ਆ ਅੱਗੇ ਪੰਪ ਆਉਂਦਾ, ਉਹਦੇ ਸੈਂਟਰ ਦੇ ਵਿੱਚ ਜਿਹੜਾ ਇਹਨਾਂ ਦਾ ਐਕਸੀਡੈਂਟ ਹੋਇਆ।
ਉਂਗਲ ਆਉਂਦੀ ਵਿੱਚ, ਉਂਗਲ ਆਉਂਦੀ ਵਿੱਚ, ਉਂਗਲ ਆਉਂਦੀ ਹੈ।
ਦੋਵਾਂ ਦੀ ਐਟ the spot ਜਿਹੜੀ ਡੈਥ ਹੋ ਗਈ ਆ। ਦੋਵੇਂ ਮੋਟਰਸਾਈਕਲ ਦੇ ਸੀਗੇ ਔਰ ਵਹੀਕਲ ਬਾਰੇ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਵੀ ਕਿਹੜਾ ਵਹੀਕਲ ਮਾਰ ਗਿਆ। ਉਹ ਸਵੇਰੇ ਡੂੰਘਾਈ ਨਾਲ ਪੜਤਾਲ ਕਰਾਂਗੇ, ਕੈਮਰੇ ਚੈੱਕ ਕਰਾਂਗੇ, ਜਿਹੜੇ ਵਹੀਕਲ ਨਾਲ ਐਕਸੀਡੈਂਟ ਹੋਇਆ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀਗੇ ਜਿਹੜਾ ਦੀ ਡੈਥ ਹੋਈ ਹੈ?
ਇਹ ਹੁਣ ਇੱਥੇ ਮੌਕੇ ਤੇ ਪਤਾ ਲੱਗਿਆ ਕਿ ਪਿੰਡ ਘੁੜਕੇ ਦੇ ਰਹਿਣ ਵਾਲੇ ਨੇ ਦੋਵੇਂ ਨੌਜਵਾਨ ਜਿਹੜੇ ਆ।
ਮ੍ਰਿਤਕਾਂ ਦਾ ਨਾਂ ਦਾ ਕੁਛ ਜਾਂਚ ਹੋਈ ਹੈ, ਉਹਨਾਂ ਦੇ ਕੀ ਨਾਮ ਹੈ?
ਨਹੀਂ ਕਰਦੇ, ਵੈਰੀਫਾਈ ਕਰਦੇ ਹਾਂ, ਹਲੇ ਨਾਮਾਂ ਬਾਰੇ ਨਹੀਂ ਮੈਨੂੰ ਜਾਣਕਾਰੀ ਪੂਰੀ ਮਿਲੀ। ਵੈਰੀਫਾਈ ਕਰਦੇ ਹਾਂ, ਉਹਨਾਂ ਦੇ ਪਰਿਵਾਰਕ ਮੈਂਬਰ ਆ ਰਹੇ ਨੇ, ਕਰਦੇ ਵੈਰੀਫਾਈ।
ਡੈੱਡ ਬੋਡੀ ਭਾਜੀ ਕਿੱਥੇ ਭੇਜਤੀ?
ਡੈੱਡ ਬੋਡੀ ਅਸੀਂ ਭੇਜਤੀ ਸਿਵਲ ਹਸਪੀਟਲ ਫਿਲੌਰ ਭੇਜਤੀਆਂ ਨੇ, ਹਿਫਾਜ਼ਤ ਦੇ ਨਾਲ ਉੱਥੇ ਭੇਜਤੀਆਂ ਨੇ ਜੀ।
ਰੈਫਰ ਕਿੱਥੇ ਗਏ? ਠੀਕ ਹੈ ਸਰ।